ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵੇਈਂ ਪੂਈਂ, ਤਹਿਸੀਲ ਖੰਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਦੋਂ ਦੋਸਤੋ ਆਪਾਂ ਸ਼੍ਰੀ ਤਰਨਤਾਰਨ ਸਾਹਿਬ ਤੋਂ ਸ਼੍ਰੀ ਗੋਇੰਦਵਾਲ ਸਾਹਿਬ ਵਾਲੀ ਸੜਕ ਆਉਣੇ ਆ ਤੇ ਰਸਤੇ ਵਿੱਚ ਪਿੰਡ ਵੇਈਂ ਪੂਈਂ ਆਉਂਦਾ, ਖੰਡੂਰ ਸਾਹਿਬ ਮੋੜ, ਤੇ ਖੰਡੂਰ ਸਾਹਿਬ ਮੋੜ ਤੋਂ ਦੋਸਤੋ ਇੱਕ ਪਹਿਲਾਂ ਸੜਕ ਇਸੇ ਹੱਥ ਖੱਬੇ ਹੱਥ ਨਿਕਲਦੀ ਆ, ਉਹ ਬਾਬਾ ਨਰਿੰਦਰ ਸਿੰਘ ਹੋਣਾ ਦੇ ਘਰ ਜਿਹੜੀ ਦੋਸਤੋ ਸੜਕ ਆ ਜਾਂਦੀ ਹੈ, ਠੀਕ ਹੈ ਜੀ। ਤੇ ਇਸ ਘਰੋਂ ਆਪਾਂ ਪਹਿਲਾਂ ਵੀ ਤੁਹਾਨੂੰ ਕਾਫੀ ਪਸ਼ੂ ਦਿਖਾਏ ਆ, ਵਿਕਰੀ ਵਾਲੇ ਪਸ਼ੂ ਵੀ ਦਿਖਾਏ ਆ ਤੁਹਾਨੂੰ, ਤੇ ਜਿਹੜੇ ਦੋਸਤੋ ਘਰੇਲੂ ਘਰ ਦੇ ਪਸ਼ੂ ਆ ਉਹ ਵੀ ਕਦੇ ਕਦਾਈ ਜਿਹੜਾ ਸੇਲ ਕਰਨ ਦਾ ਪ੍ਰੋਗਰਾਮ ਬਣ ਜਾਂਦਾ, ਉਹ ਵੀ ਤੁਹਾਨੂੰ ਪਸ਼ੂ ਆਪਾਂ ਦਿਖਾਉਂਦੇ ਰਹਿੰਦੇ ਆ ਜਦੋਂ ਵੀ ਸੇਲ ਕਰਨ ਦਾ, ਵੇਚਣ ਦਾ ਪ੍ਰੋਗਰਾਮ ਬਣਦਾ। ਤਰੀਕ ਦੋਸਤੋ ਅੱਜ 26 ਮਾਰਚ, ਸਮਾਂ ਕੋਈ ਮਾਰਨਿੰਗ ਦੇ 8:30 8:45 ਵਜੇ ਦਾ। ਦੋ ਵਹਿੜਾਂ ਦਿਖਾਉਣੀਆਂ ਤੁਹਾਨੂੰ, ਇੱਕ ਵਹਿੜ ਦੋਸਤੋ ਬੱਚਾ ਨਾਲ ਪ੍ਰੋਪਰ ਹੋਊਗਾ, ਠੀਕ ਹੈ ਜੀ। ਤੇ ਦੂਜੀ ਵਹਿੜ ਜਿਹੜੀ ਆਪਾਂ ਦਿਖਾਉਣੀ ਹੈ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ, ਇਹਦਾ ਵੀ ਬੱਚਾ ਸੀਗਾ ਪਰ ਐਕਸਪਾਇਰ ਹੋ ਗਿਆ। ਪੂਰੀ ਡਿਟੇਲ, ਪੂਰਾ ਵੇਰਵਾ, ਦੁੱਧ ਰਿਕਾਰਡ, ਕੀ ਰੇਟ ਪੜਤਾ, ਉਹ ਪੂਰੀ ਗੱਲਬਾਤ ਆਪਾਂ ਬਾਬਾ ਨਰਿੰਦਰ ਸਿੰਘ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ ਇਹਨਾਂ ਪਸ਼ੂਆਂ ਦੀ ਮਿਲ ਸਕੇ। ਬਾਕੀ ਦੋਵੇਂ ਪਸ਼ੂ ਦੁੱਧ ਤੇ ਚੱਲਣ ਡਏ ਆ ਦੋਸਤੋ, ਦੁੱਧ ਵੀ ਚੰਗਾ ਖਾਸਾ ਹੁਣ ਇਹਨਾਂ ਦੇ ਥੱਲੇ ਹੈਗਾ। ਸੋ ਕੋਈ ਵੀਰ ਦੱਸੇ ਦੁੱਧ ਮੁਤਾਬਕ ਕੋਈ ਤਸੱਲੀ ਕਰ ਸਕਦਾ ਘਰ ਵਿਜ਼ਿਟ ਕਰਕੇ, ਇੱਕ ਟਾਈਮ ਦੋ ਟਾਈਮ ਆਪਣੀ ਚੁਵਾਈ ਕਰਕੇ। ਸੋ ਦੋ ਪਸ਼ੂ ਆ, ਇੱਕ HF ਅੰਗ ਦੇ ਵਿੱਚ ਵਹਿੜ ਦਿਖਾ ਦਾਂਗੇ, ਇੱਕ ਸਾਹੀਵਾਲ ਇਹ ਕ੍ਰੋਸ ਅੰਗ ਦੇ ਵਿੱਚ ਵਹਿੜ ਆ। ਤੇ ਆਓ ਲੈਂਦੇ ਆ ਵਧੇਰੇ ਡਿਟੇਲ ਬਾਬਾ ਨਰਿੰਦਰ ਸਿੰਘ ਤੋਂ। ਸਭ ਤੋਂ ਪਹਿਲਾਂ ਬਾਬਾ ਨਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਾਡੇ ਘਰ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਸੰਧੂ ਚੈਨਲ ਸਾਰੇ ਵੇਖਣ ਵਾਲੇ ਮੇਰੇ ਵੀਰ ਭਰਾਵਾਂ ਨੂੰ, ਜਿਹੜੇ ਵੀ ਦੇਸਾਂ ਵਿਦੇਸਾਂ 'ਚ ਸਾਰੇ ਇੱਥੇ ਵਸਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੀਰਾਂ ਭੈਣਾਂ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ। ਗੁਰੂ ਸਾਹਿਬ ਸਾਰਿਆਂ ਦੇ ਪਰਿਵਾਰਾਂ ਵਿੱਚ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਇਸੇ ਤਰ੍ਹਾਂ ਤਰੱਕੀਆਂ ਬਖਸ਼ਿਸ਼ ਕਰਨ।
ਬਿਲਕੁਲ ਜੀ, ਬਿਲਕੁਲ। ਤੇ ਅੱਜ ਬਾਬਾ ਨਰਿੰਦਰ ਸਿੰਘ ਜੀ ਆਪਣੇ ਕੋਲ ਦੋ ਐਨੀਮਲ ਜਿਹੜੇ ਇਹ ਵਿਕਾਊ ਨੇ।
ਹਾਂਜੀ, ਦੋ ਆ ਜੀ।
ਠੀਕ ਹੈ ਜੀ। ਤੇ ਦੋਵੇਂ ਵਹਿੜਾਂ ਸੂਈਆਂ ਸਵਾਈਆਂ ਨੇ, ਪੂਰੀ ਡਿਟੇਲ ਆਪਾਂ ਤੁਹਾਡੇ ਤੋਂ ਲੈ ਲਾਂਗੇ।
ਹਾਂਜੀ।
ਤੇ ਬਾਕੀ ਚੋਣ ਚਾਣ ਵਹਿੜਾਂ ਤਸੱਲੀ ਪੂਰੀਆਂ ਬਖਸ਼ ਨੇ, ਜਿੱਦਾਂ ਕੋਈ ਭੈਣ ਭਰਾ ਆਪਣਾ ਕੋਈ ਸੱਜਣ ਲੈ ਕੇ ਜਾਵੇ।
ਹਾਂ, ਬਿਲਕੁਲ ਓਕੇ ਆ ਜੀ।
ਅੱਛਾ ਜੀ।
ਜਿਹੜੀ HF ਵਹਿੜ ਆ ਇਹ,
ਜੀ।
ਇਹਦੇ ਮਗਰ ਵੱਛੀ ਆ ਤੇ 20 ਪਲੱਸ ਇਹ ਚੱਲਣ ਡਈ, ਦੁੱਧ 22 ਕਿਲੋ ਜੇ।
ਆਹ। ਠੀਕ ਹੈ ਜੀ।
ਤੇ ਆਪਾਂ 20 ਕਿਲੋ ਕੰਡੇ ਤੇ ਤੋਲਵਾਂ ਜਿਹੜਾ, 4 ਦਿਨ ਜੇ ਹੋਰ ਆਪਣੇ ਕੋਲ ਰਹਿ ਗਈ ਤੇ 25 ਪਲੱਸ ਇਹ ਜਾਊਗੀ।
ਠੀਕ ਹੈ ਜੀ, ਠੀਕ ਹੈ।
ਹਾਂ, ਹੁਣ ਇਸ ਟਾਈਮ ਤੇ 20 ਕਿਲੋ ਹੀ ਮੰਨ ਕੇ ਅਗਲਾ ਕੰਡੇ ਤੇ ਤੋਲ ਕੇ ਤਸੱਲੀ ਕਰਕੇ, ਇਹ ਨਹੀਂ ਨਿਰਾ ਕਹਿਣ ਵਾਲਾ ਨਹੀਂ, ਤੋਲ ਕੇ ਤਸੱਲੀ ਕਰਨ ਵਾਲਾ 20 ਕਿਲੋ।
ਬਿਲਕੁਲ ਜੀ, ਬਿਲਕੁਲ।
ਆਪਣੇ ਘਰ ਅਗਲਾ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰੇ।
ਜੀ।
ਹਾਂ,
ਅੱਛਾ, ਜਿਹੜੀ ਇਹ ਦੂਜੇ ਨੰਬਰ ਵਾਲੀ ਆਪਣੇ ਕੋਲ ਸਾਹੀਵਾਲ, ਇਹ ਵੀ ਚੰਗੇ ਦੁੱਧ ਤੇ ਚੱਲਣ ਡਈ ਹੋਣੀ।
ਇਹ ਵੀ ਚੰਗੇ ਦੁੱਧ ਤੇ, ਇਹ ਵੀ 20 ਪਲੱਸ ਹੀ ਹੈ ਜੀ, ਤੇ 18 ਮੰਨ ਕੇ ਤੁਸੀਂ ਚੱਲੋ।
ਅੱਛਾ ਜੀ। ਠੀਕ ਹੈ ਜੀ।
ਹਾਂ, ਅਗਲੇ ਭੈਣ ਭਰਾ ਦੇ ਘਰ ਕਿਲੋ 2 ਕਿਲੋ ਜਾ ਕੇ ਵਧੇ, ਫੇਰ ਹੀ ਅਗਲਾ ਮੰਨਦਾ ਗੱਲ ਨੂੰ ਇਹ।
ਹਾਂ, ਲਓ ਦੋਸਤੋ, ਦੋਵੇਂ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ।
ਤੇ ਸੂਏ ਦੀ, ਕਿੰਨੇ ਦਿਨਾਂ ਦੀਆਂ ਸੂਈਆਂ, ਉਹ ਪੂਰੀ ਡਿਟੇਲ ਆਪਾਂ ਇੱਕ ਵਾਰੀ ਸ਼ੁਰੂਆਤ ਕਰ ਲੈਂਦੇ ਆ। ਇੱਕ ਪਾਸਿਓਂ ਇਸ ਵਹਿੜ ਤੋਂ ਕਰ ਲੈਂਦੇ ਆ ਬੇਸ਼ੱਕ, ਜਿਹੜੀ HF ਦੇ ਵਿੱਚ ਤੁਸੀਂ ਇਹ ਵਹਿੜ ਦੇਖ ਰਹੇ ਜੇ। ਅੱਛਾ ਬਾਬਾ ਨਰਿੰਦਰ ਸਿੰਘ ਜੀ, ਜਿੱਦਾਂ ਕਿ ਤੁਸੀਂ ਦੱਸਿਆ ਵੀ ਇਹ ਸੂਆ ਕਿੰਨਵਾਂ ਸੂਈ ਹੋਊਗੀ ਜੀ?
ਹਾਂਜੀ, ਇਹ ਸੂਆ ਦੂਸਰਾ ਜੀ।
ਦੂਸਰਾ ਸੂਆ ਜੀ।
ਹਾਂਜੀ।
ਤੇ ਅੱਜ ਦਿਨ ਇਹਨੂੰ ਕਿੰਨੇ ਕੁ ਹੋ ਗਏ ਆ?
ਇਹਨੂੰ ਦਿਨ 14-15 ਹੋਏ ਆ ਜੀ।
14-15 ਕੁ ਦਿਨਾਂ ਦੀ ਸੂਈ ਆ।
ਹਾਂ
ਲਓ ਦੋਸਤੋ, 14-15 ਦਿਨਾਂ ਦੀ ਸੂਈ ਆ, ਦੂਜਾ ਸੂਆ, ਤੇ ਬੱਚਾ ਇਹਦੇ ਮਗਰ ਵੱਛੀ ਆ, ਫੀਮੇਲ ਕਾਫ ਆਪਾਂ ਤੁਹਾਨੂੰ ਦਿਖਾ ਦਾਂਗੇ, ਮਗਰ HF breed ਦੀ ਵੱਛੀ ਆ, ਠੀਕ ਆ।
ਹਾਂ, ਸਰਕਾਰੀ ਸੀਮਨ ਦੀ ਆ, ਚੰਗੀ ਵਧੀਆ।
ਸੋ ਇੱਕ ਵਾਰੀ ਵੱਛੀ ਤੁਹਾਨੂੰ ਦਿਖਾ ਦਈਏ ਨਾਲ ਦੀ ਨਾਲ ਹੀ, ਆਹ ਕਰੋ ਚੈੱਕ, ਠੀਕ ਆ ਜੀ।
ਹਾਂ
ਆਹ ਬੱਚਾ ਜੇ ਮਗਰ ਫੀਮੇਲ ਕਾਫ ਆ, ਕੋਈ 15 ਕੁ ਦਿਨਾਂ ਦਾ ਸੂਆ, ਵੀਰ ਨੇ ਦੱਸਿਆ ਵੀ 15 ਕੁ ਦਿਨ ਦਾ ਸੂਆ ਜਿਹੜਾ ਹੋ ਗਿਆ, ਠੀਕ ਆ। ਆਹ ਵੱਛੀ ਵੇਖੋ, ਡੱਬੀ ਵੱਛੀ ਆ, ਬਿਲਕੁਲ ਚੰਗੀ ਬਰੀਡ ਦੇ ਵਿੱਚ HF। ਅੱਛਾ ਤੇ ਬਾਬਾ ਜੀ, ਇਹਦਾ ਦੁੱਧ ਤੁਸੀਂ ਦੱਸਿਆ ਹੁਣ ਵੀ ਆਪਣਾ 20 ਕਿੱਲੋ ਹੋਊਗਾ?
ਹਾਂਜੀ, ਦੁੱਧ ਤੇ 22 ਕਿੱਲੋ ਆ ਤੇ 20 ਮੰਨ ਕੇ ਚੱਲੋ ਜੀ।
ਹਾਂਜੀ, 20 ਕਿੱਲੋ।
ਹਾਂ, 25 ਪਲੱਸ ਜਾਊਗੀ ਇਹ, 4 ਦਿਨ ਹੋਰ ਰਹਿ ਗਈ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਕੀ ਚੋਣ ਚਾਣ ਦੀ ਕਿੱਦਾਂ ਜੀ?
ਚੋਣ ਚਾਲ ਬਿਲਕੁਲ ਓਕੇ ਜੀ, ਨਾ ਕੋਈ ਭੂਰ ਛੱਟਾ ਬਿਲਕੁਲ ਨਹੀਂ।
ਅੱਛਾ ਜੀ,
ਤੇ ਦੋਵੇਂ ਬੰਨੇ ਬਹਿ ਕੇ ਅਸੀਂ ਤੇ ਇਸ ਤਰ੍ਹਾਂ ਚੋ ਲੈਂਦੇ ਆ।
ਮਤਲਬ ਕਿ ਦੋ ਪਾਸੇ ਬਹਿ ਕੇ ਕੋਈ ਮਤਲਬ ਕਿ ਵੰਗਾ ਜਾਂ ਰੱਸੀ ਕਹਿ ਲਈਏ ਪਾ ਲਈਦਾ।
ਹਾਂ, ਵੰਗਾ ਪਾ ਲਈਦਾ ਵਾ। ਹਾਂ ਹਾਂਜੀ ਹਾਂਜੀ, ਪਾ ਲਈਦਾ, ਕਿਉਂ ਗਾਵਾਂ ਨੂੰ ਪਾਉਣਾ ਹੀ ਚਾਹੀਦਾ।
ਚਲੋ ਵੈਸੇ ਜ਼ਿਆਦਾਤਰ ਆਪਾਂ ਪਾ ਹੀ ਲੈਂਦੇ ਵਹਿੜਾਂ ਨੂੰ। ਹਾਂ, ਤੇ ਦੋਸਤੋ ਇੱਕ ਵਾਰੀ ਮੈਂ ਤੁਹਾਨੂੰ ਥੋੜਾ ਜਿਹਾ ਨੇੜੇ ਤੋਂ ਦਿਖਾ ਦਵਾਂ।
ਹਾਂਜੀ,
ਸੋ ਥਣ ਲੇਵੇ ਦੀ ਕੁਆਲਿਟੀ ਇੱਕ ਵਾਰੀ ਤੁਸੀਂ ਆ ਵੇਖ ਕੇ ਚੈੱਕ ਕਰੋ। ਸੋ ਬਾਕੀ ਥੋੜਾ ਜਿਹਾ ਟਾਈਮ ਦਾ ਫਰਕ ਜ਼ਰੂਰ ਪਿਆ, ਕੋਈ 8:30 8:45 ਕੁ ਵਜੇ ਦਾ ਟਾਈਮ ਆ। ਤੇ ਅੱਛਾ ਬਾਬਾ ਜੀ, ਆਪਣਾ ਮਾਰਨਿੰਗ ਸੌਰੀ ਆਪਣਾ ਸ਼ਾਮ ਕੱਲ ਕਿੰਨੇ ਕੁ ਵਜੇ ਚੁਆਈ ਕੀਤੀ ਆਪਾਂ?
ਸ਼ਾਮ ਨੂੰ 7 ਵਜੇ ਕੀਤੀ ਹੈ ਜੀ।
7 ਕੁ ਵਜੇ ਕੀਤੀ ਹੈ।
ਹਾਂ
ਸੋ 7 ਕੁ ਵਜੇ ਚੁਆਈ ਜਿਹੜੀ ਆ ਦੋਸਤੋ ਹੋਈ ਹੈ, ਠੀਕ ਆ। ਹੁਣ ਥੋੜਾ ਜਿਹਾ ਲੇਟ ਹੋ ਗਿਆ।
ਹਾਂ, ਸਵੇਰੇ ਵੀ 7 ਵਜੇ ਕਰੀਦੀ ਹੈ ਤੇ ਅੱਜ ਵੀਡੀਓ ਕਰਕੇ ਫਿਰ ਲੇਟ ਹੋ ਗਏ ਆਪਾਂ।
ਹਾਂ ਆ ਬਿਲਕੁਲ ਜੀ, ਬਿਲਕੁਲ।
ਹਾਂਜੀ
ਆਹ ਦੇਖੋ, ਠੀਕ ਆ। ਸੋ ਥਣ ਲੇਵੇ ਦੀ ਦੋਸਤੋ ਆ ਵੇਖ ਕੇ ਚੈੱਕ ਕਰੋ, ਬਿਲਕੁਲ ਰੁਕ ਰੁਕ ਦਾ ਥਣ, ਮੱਝਾਂ ਵਾਲਾ ਥਣ ਆਪਾਂ ਕਹਿ ਦਿੰਦੇ ਵੀ ਪੂਰਾ ਮੁੱਠੀ ਮੁੱਠੀ ਥਣ, ਠੀਕ ਆ। ਸੋ ਕਾਫੀ ਸੋਹਣੀ ਸ਼ੇਪ ਆ ਥਣਾਂ ਦੀ, ਤੇ ਦੋਵਾਂ ਪਾਸੇ ਬਹਿ ਕੇ ਕੋਈ ਵੀਰ ਚਵਾਈ ਕਰ ਸਕਦਾ, ਕਿਉਂਕਿ 18 20 22 ਲੀਟਰ ਵਾਲਾ ਪਸ਼ੂ ਆ, ਤਾਂ ਦੋਵਾਂ ਪਾਸੇ ਬਹਿ ਕੇ ਆਪਾਂ ਈਜ਼ੀਲੀ ਚਵਾਈ ਕਰ ਲਾਂਗੇ, ਜਿੰਨੀ ਛੇਤੀ ਹੋ ਸਕੇ ਉਨੀ ਵਧੀਆ, ਠੀਕ ਹੈ। ਵਹਿੜ ਵੀ ਸੌਖੀ ਰਹਿੰਦੀ ਆ। ਤੇ ਲਿਆਓ ਵੀਰ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾਈਏ ਸਾਰਿਆਂ ਵੀਰਾਂ ਨੂੰ। ਤੇ ਬਾਕੀ ਨਾਲ ਦੀ ਨਾਲ ਦੋਸਤੋ ਥੋੜੀ ਬਹੁਤੀ ਚਵਾਈ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾ ਵੀ ਰਹੇ ਹਾਂ। ਚਵਾਈ ਬਿਲਕੁਲ ਤਸੱਲੀ ਨਾਲ ਤੁਸੀਂ ਵੇਖ ਕੇ ਕਾਲ ਕਰ ਲਿਓ, ਠੀਕ ਹੈ ਜੀ। ਜਿਹੜੇ ਵੀਰ ਨੂੰ ਸੌਦਾ ਜਚੂਗਾ ਤੇ ਜਿੱਥੇ ਵੀ ਤਾਲਮੇਲ ਤੁਹਾਡਾ ਬਹਿੰਦਾ ਹੋਇਆ ਉੱਥੇ ਤੁਸੀਂ ਬਿਠਾ ਲਿਓ, ਠੀਕ ਆ। ਆ ਲਓ ਜੀ, ਆ ਜੀ, ਆ ਲਿਓ ਜੀ। ਹਾਂ, ਬਾਕੀ ਤੋਰਾ ਤਾਰਾ ਤੁਸੀਂ ਆ ਵੇਖ ਕੇ ਚੈੱਕ ਕਰੋ ਦੋਸਤੋ, ਫਾੜੀ ਵਾਲਾ ਹਵਾਨਾ ਲੇਵਾ ਤੇ ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ, ਕਰੋ ਚੈੱਕ, ਠੀਕ ਆ। ਸੋ ਹਾਈਟ ਜਿਹੜੀ ਦੋਸਤੋ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। HF breed ਦੀ ਡੱਬੀ ਵੈੜ ਆ, ਆਹ ਫੇਸ ਕੁਆਲਿਟੀ, ਠੀਕ ਹੈ ਜੀ।
ਹਾਂਜੀ, ਤੋਰੋ ਲੰਮਾ ਜੀ। ਆ ਲਿਓ ਜੀ ਆ। ਹਾਂਜੀ, ਬੰਨ ਦਿਓ ਜੀ, ਹਾਂਜੀ। ਠੀਕ ਹੈ ਜੀ। ਉਹ ਮਗਰ ਵੀ ਵੱਛੀ ਹੈ ਦੋਸਤੋ, ਆਪ ਵੈੜ ਵੀ ਚੰਗੀ ਆ, ਬਾਕੀ ਦੁੱਧ ਵੀ ਚੰਗੇ ਤੇ ਚੱਲ ਰਹੀ ਹੈ, ਠੀਕ ਆ ਜੀ।
ਤੇ
ਅੱਗੇ ਚੰਗੀ ਸੇਵਾ ਕੋਈ ਵੀਰ ਕਰ ਲੂਗਾ ਦੋਸਤੋ, ਕਿਲੋ 2 ਕਿਲੋ ਹੋ ਸਕਦਾ ਕਰਮ ਵਾਲੀ ਕਿੱਥੇ ਜਾ ਕੇ ਸਮੁੰਦਰ ਆ, ਠੀਕ ਹੈ ਜੀ, ਕਿੱਥੇ ਜਾ ਕੇ ਸਟਾਪ ਕਰੇ। ਚੰਗੀ ਸੇਵਾ ਤੇ ਦੁੱਧ ਤੁਸੀਂ ਹੋਰ ਵੀ ਲੈ ਸਕਦੇ ਜੇ। ਅੱਛਾ ਵੀਰ, ਇਹਦੀ ਹੋਰ ਕੋਈ ਡਿਟੇਲ ਗੱਲਬਾਤ?
ਇਹਦੀ ਇਦਾਂ ਵੀ ਵੀਰ ਜੀ ਬਾਟੇ 'ਚ ਦੁੱਧ ਆਪਾਂ ਉਹਨੂੰ ਪਾਉਨੇ ਆ।
ਅੱਛਾ, ਵੈਸੇ ਨਹੀਂ ਚੁੰਘਾਉਂਦੇ ਆਪਾਂ ਛੱਡ ਕੇ ਹਨਾ
ਵੈਸੇ ਨਹੀਂ ਚੁੰਘਾਉਂਦੇ, ਕਿਉਂ ਅਸੀਂ ਨਾਲ ਉਹ ਕਾਰਗਿਲ ਦੀ ਫੀਡ ਵੀ ਇਹਨੂੰ ਪਾਈ ਦੀ ਵੱਛੀ ਨੂੰ, ਤੇ 2.5-3 ਕਿਲੋ ਉਹ ਵੇਲੇ ਤੇ 2.5-3 ਉਹ ਵੇਲੇ, ਦੋਵੇਂ ਵੇਲੇ ਤੇ ਗਾੜੀ ਫੀਡ ਸੁੱਟ ਕੇ ਅਸੀਂ ਬਹਿੰਦੇ ਹਾਂ, ਕਿਉਂ ਥਣਾਂ ਨੂੰ ਮੁੜ ਕੇ ਦੰਦ ਮਾਰ ਕੇ ਖਰਾਬ ਬੜਾ ਕਰ ਲਈਆਂ ਇਹ।
ਆ ਬੱਚੀ ਨੂੰ। ਆ ਖਰਾਬ ਹੁੰਦਾ ਪਸ਼ੂ।
ਹਾਂ,
ਤੇ ਮੁੱਲ ਇਹਦਾ ਬਾਬਾ ਜੀ ਫਿਰ ਕੀ ਰਹੂਗਾ, ਲੈਣ ਦੇਣ ਵਾਲੀ ਗੱਲਬਾਤ ਵੀ ਦੱਸ ਦਈਏ।
ਮੁੱਲ ਵੀਰ ਜੀ ਇਹਦਾ ਹੈਗਾ ਜੇ 85,000 ਤੇ ਹਾਂ ਨਾ ਜਿਹੜੀ ਆ ਉਹ 82,000।
ਹਾਂਜੀ, 82।
ਹਾਂ, ਵਿੱਚੋਂ ਭੈਣ ਭਰਾ ਇਹਦਾ ਛੋਟ ਛੱਪਾ ਥੋੜਾ ਬਹੁਤਾ ਮਾਣ ਤਾਣ ਹੋਊਗਾ।
ਅੱਛਾ ਅੱਛਾ ਜੀ,
ਹਾਂਜੀ, ਕੋਈ ਜ਼ਿਆਦਾ ਮਾਰਜਨ ਨਹੀਂ ਜੇ ਬਹੁਤਾ।
ਠੀਕ ਹੈ ਜੀ। ਲਓ ਦੋਸਤੋ, 85,000 ਡਿਮਾਂਡ ਆ ਤੇ 82,000 ਲੈਣ ਦੇਣ। ਬਾਕੀ ਕੋਈ ਵੀਰ ਆਪਦਾ ਤਾਲਮੇਲ ਬਿਠਾ ਲੇ, ਕੋਈ ਆਵੇ ਦੂਰੋਂ ਨੇੜਿਓਂ ਘਰੇ, ਠੀਕ ਹੈ ਜੀ, ਤੇ ਜਿੱਥੇ ਵੀ ਕਿਸੇ ਵੀਰ ਦਾ ਤਾਲਮੇਲ ਬਹਿੰਦਾ ਤੁਸੀਂ ਆਪਣਾ ਬਿਠਾ ਸਕਦੇ ਜੇ। ਇਹ ਵੈੜ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਆ। ਤੇ ਇੱਧਰ ਬਾਬਾ ਜੀ ਜਿਹੜੀ ਆਪਣੇ ਕੋਲ ਸਾਹੀਵਾਲ ਅੰਗ ਦੇ ਵਿੱਚ ਆ ਗਈ ਕ੍ਰੋਸ, ਇਹਦੀ ਡਿਟੇਲ ਕੀ ਹੈ?
ਹਾਂਜੀ,
ਸੂਆ ਕਿੰਨਵਾਂ ਸੂਈ ਹੋਊਗੀ?
ਇਹ ਸਾਹੀਵਾਲ ਜਰਸੀ ਕ੍ਰੋਸ ਜੀ।
ਅੱਛਾ ਜੀ, ਇਹ ਕਿੰਨਵਾਂ ਸੂਆ ਮੰਨਦੇ ਆ ਫਿਰ ਆਪਾਂ?
ਹਾਂ ਹਾਂ, ਕਿਉਂ ਆਪਾਂ ਵੀ ਮੁੱਲ ਲਿਆਂਦੀਆਂ, ਆਪਾਂ ਨੂੰ ਜਿੱਦਾਂ ਕਿਸੇ ਨੇ ਦੱਸਿਆ ਉਸੇ ਹਿਸਾਬ ਨਾਲ ਹੀ। ਇਹ ਵੀ ਦੱਸੀ ਤੇ ਉਹਨਾਂ ਦੂਸਰਾ ਦੱਸੀ ਤੇ ਉਹਨਾਂ ਇਹ ਵੀ ਦੂਸਰਾ ਹੀ ਆ, ਕੋਈ ਤੀਸਰਾ ਮੰਨ ਲੇ, ਦੂਸਰਾ ਮੰਨ ਲੇ, ਉਹ ਆਪੋ ਆਪਣੀ ਸਮਝ ਆ ਕਿਸੇ ਦੀ।
ਆਹ ਬਿਲਕੁਲ ਜੀ, ਸਾਹੀਵਾਲ ਜਰਸੀ ਕ੍ਰੋਸ ਮੰਨ ਲਏ ਕੋਈ। ਹਾਂ ਠੀਕ ਹੈ ਜੀ। ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ 20 ਕੁ ਦਿਨ ਹੋ ਗਏ ਆ, ਉਹਨੂੰ 15 ਕੁ ਹੋ ਗਏ ਆ ਤੇ ਇਹਨੂੰ 20 ਕੁ ਹੋ ਗਏ ਆ ਦੱਸੇ ਮੁਤਾਬਕ।
ਅੱਛਾ ਜੀ, ਇਹਨੂੰ 20 ਕੁ ਦਿਨ ਹੋ ਗਏ ਆ।
ਤੇ ਇਹਦਾ ਕੱਲ ਹੀ ਅਜੇ ਵੱਛਾ ਜਿਹੜਾ ਨਾ ਬੱਚਾ ਇਹਦਾ ਕੱਲ ਐਕਸਪਾਇਰ ਹੋ ਗਿਆ।
ਅੱਛਾ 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 ਅੱਛਾ,
ਹਾਂ, ਉਹਦੀ ਵੀਡੀਓ ਕਾਕੇ ਨੇ ਉਸ ਤਰ੍ਹਾਂ ਬਣਾਈ ਆ, ਸਾਡੇ ਫੋਨ ਦੇ ਵਿੱਚ ਹੈਗੀ ਆ, ਜੇ ਕੋਈ ਵੇਖਣੀ ਚਾਹਵੇ ਤੇ ਉਹ ਵਿਖਾ ਵੀ ਸਕਦੇ ਆ ਅਸੀਂ।
ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਬੱਚਾ ਜਿਹੜਾ ਐਕਸਪਾਇਰ ਹੋ ਗਿਆ ਉਹਦੀ ਵੀਡੀਓ ਵੀਰ ਉਹਨਾਂ ਨੇ ਕਲਿੱਪ ਬਣਾਇਆ, ਮੈਨੂੰ ਵੀ ਥੋੜਾ ਜਿਹਾ ਦਿਖਾਇਆ ਸੀਗਾ। ਬਾਕੀ ਅੱਗੇ ਕਿਸੇ ਵੀਰ ਨੇ, ਜਿਹੜੇ ਖਰੀਦਦਾਰ ਵੀਰ ਨੇ ਖਰੀਦਣਾ ਪਸ਼ੂ, ਉਸ ਬੱਚੇ ਦਾ ਕਲਿੱਪ ਤੁਸੀਂ ਵੇਖ ਸਕਦੇ ਜੇ। ਕੱਲ ਹੀ ਐਕਸਪਾਇਰ ਹੋਇਆ, ਠੀਕ ਆ ਜੀ, ਕਲਿੱਪ ਬਣਾ ਕੇ ਰੱਖਿਆ ਕੋਲ, ਤੇ ਉਹਦੇ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਜੇ। ਵੈਸੇ ਸੂਈ ਨੂੰ ਅੱਜ 15 ਕਿ 18 ਕੁ ਦਿਨ ਹੋ ਗਏ ਜੀ।
ਹਾਂਜੀ, ਇਹਨੂੰ 18 ਲਾ ਲੇ, ਕੋਈ 20 ਮੰਨ ਲਓ ਤੁਸੀਂ, ਇੰਨਾ ਕੀ ਆ ਬਸ।
ਠੀਕ ਆ। ਇਹਦੇ ਥੱਲੇ ਬਾਬਾ ਜੀ ਦੁੱਧ ਕਿੰਨਾ ਕੁ ਹੋਣਾ?
ਹਾਂ, ਇਹਦੇ ਥੱਲੇ ਵੀ ਹੈਗਾ 20 ਆ ਤੇ 18 ਹੀ ਮੰਨ ਕੇ ਚੱਲੇ, ਕਿਉਂ ਆਪਾਂ ਵੀ ਮੁੱਲ ਹੀ ਲਈਆਂ ਵਾ, ਆਪਣੇ ਕਿਹੜਾ ਘਰ ਦੀਆਂ ਵਾ। ਭੈਣ ਭਰਾ ਜਿਸ ਤਰ੍ਹਾਂ ਕੋਈ ਦੱਸਦਾ ਉਸੇ ਹਿਸਾਬ ਨਾਲ ਤੇ ਆਪਾਂ ਚੋ ਕੇ ਤਸੱਲੀ ਕਰਾਵਾਂਗੇ ਘਰੇ।
ਆ ਠੀਕ ਆ, 18 ਕਿਲੋ, 18 ਕਿਲੋ ਦੀ ਮਤਲਬ ਕਿ ਤਸੱਲੀ ਤੇ ਜਾਂ ਤਾਂ ਲੈ ਜੇ।
ਹਾਂ, 18 ਕਿਲੋ ਕੰਡੇ ਤੇ ਤੋਲ ਕੇ ਦੋਵੇਂ ਵੇਲੇ 2 ਟਾਈਮ 4 ਟਾਈਮ ਕੋਈ ਤਸੱਲੀ ਕਰੇ ਭੈਣ ਭਰਾ, ਕਿਉਂ ਦੁੱਧ ਹੁੰਦਾ ਜੀ ਸੇਵਾ ਦਾ, ਕੋਈ ਜਾ ਕੇ ਵਧਾ ਵੀ ਲਵੇ ਤੇ ਭਾਵੇਂ ਪੱਠਾ ਨਾ ਪਾਈਏ ਤੇ ਭਾਵੇਂ ਘਟਾ ਵੀ ਲਵੇ।
ਬਿਲਕੁਲ ਬਿਲਕੁਲ। ਆ ਇਹ ਵੀ ਗੱਲ ਹੈਗੀ ਆ।
ਹਾਂ, ਕਿਉਂ ਆਪਾਂ ਆਪਣੇ ਘਰ ਦੀ ਤਸੱਲੀ ਦੇ ਸਕਦੇ ਹਾਂ।
ਬਾਕੀ ਚੋਣ ਚਾਣ ਦੀ ਇੱਕ ਵਾਰੀ ਆਪਣੇ ਭੈਣ ਭਰਾਵਾਂ ਨਾਲ ਗੱਲ ਸਾਂਝੀ ਕਰਦੀ ਆ ਵੀ ਚੋਣ ਜੀ।
ਹਾਂ, ਚੋਣ ਛਾਣ ਤੇ ਕੋਈ ਪ੍ਰੋਬਲਮ ਨਹੀਂ ਹੈਗੀ, ਦੋਵੇਂ ਬੰਨੇ ਬਹਿ ਕੇ ਅਸੀਂ ਚੋ ਲੈਂਦੇ, ਤੇ ਇੱਕ ਥਣ ਦੇ ਵਿੱਚ ਮਾੜੀ ਮਾੜੀ ਭੂਰ ਆਉਂਦੀ ਆ।
ਕਿਹੜੇ ਥਣ, ਅਗਲੇ ਪਿਛਲੇ ਚ?
ਹਾਂ, ਅਗਲੇ ਦੀ ਆ, ਇੱਧਰਲੇ ਦੀ ਆ ਨਾ, ਪਰਲੇ ਪਾਸੇ ਦੀ, ਅਗਲੇ ਥਣ ਦੀ।
ਇੱਕ ਬਹਿਣੀ ਵਾਲੀ ਸਾਈਡ, ਹਾਂ ਅਗਲੇ ਥਣ ਦੀ ਹੈ ਨਾ ਅਗਲੇ।
ਹਾਂ, ਅਗਲੇ ਥਣ ਦੀ ਆ।
ਬਾਕੀ ਓਕੇ ਰਿਪੋਰਟ, ਮੋਟੀ ਧਾਰਾ।
ਹਾਂ, ਬਾਕੀ ਓਕੇ ਆ।
ਚਲੋ ਜੀ, ਉਹ ਵੀ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਵਾਂਗੇ।
ਹਾਂਜੀ
ਲਿਆਓ ਵੀਰ, ਇੱਕ ਵਾਰੀ ਖੋਲ ਕੇ ਦਿਖਾ ਦਈਏ।
ਹਾਂਜੀ ਹਾਂਜੀ।
ਲਓ ਦੋਸਤੋ, ਸਾਹੀਵਾਲ ਤੇ ਜਰਸੀ ਕ੍ਰੋਸ ਦੇ ਵਿੱਚ ਇਹ ਵਹਿੜ ਆ, ਤੁਸੀਂ ਵੇਖ ਕੇ ਚੈੱਕ ਕਰ ਸਕਦੇ, ਠੀਕ ਹੈ ਜੀ। ਤੀਜਾ ਸੂਆ, ਕੋਈ ਵੀ ਰੰਗ ਕੇ ਸੌਦਾ ਤੁਸੀਂ ਕਰ ਲਿਓ ਬੇਸ਼ੱਕ, ਕਿਉਂਕਿ ਅੱਗੋਂ ਦੋਸਤੋ ਵਪਾਰ ਦੀ ਲੈਣਾ ਤੇ ਅੱਗੋਂ ਪਸ਼ੂ ਜਿਵੇਂ ਕਿਸੇ ਵੀਰ ਨੇ ਦੱਸਿਆ ਉਸ ਅਕੋਰਡਿੰਗ ਤੁਹਾਨੂੰ ਦੱਸਿਆ ਗਿਆ, ਬਾਕੀ ਅੱਗੇ ਤੁਸੀਂ ਸਮਝ ਵਰਤਿਓ ਆਪਣੀ।
ਹਾਂ, ਕਿਹਾ ਤੇ ਉਹਨਾਂ ਦੂਜਾ ਵਾ ਜਾਂ। ਹਾਂ ਹਾਂ।
ਆਹ ਦੇਖੋ ਕੱਦ ਕਾਠ ਨਾਰਮਲ ਇੱਕ ਆਪਾਂ ਜਿੱਦਾਂ ਸਾਹੀਵਾਲ ਵਹਿੜ ਦਾ ਕੱਦ ਕਾਠ ਦੇਖਦੇ ਆ, ਓਡੇ ਕੱਦ ਕਾਠ ਦੇ ਵਿੱਚ ਆ। ਅਡਰ ਹਵਾਨਾ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਇੱਕੋ ਜਿਹੇ ਥਣ ਭਾਂਡੇ ਦੀਆਂ ਦੋਵੇਂ ਮਾਲਕਣ ਨੇ। ਇੱਕ ਪਹਿਲਾਂ ਵਹਿੜ ਆਪਾਂ ਤੁਹਾਨੂੰ ਜਿਹੜੀ HF ਦੇ ਵਿੱਚ ਦਿਖਾਈ ਆ, ਇੱਕੋ ਜਿਹੇ ਥਣ ਭਾਂਡੇ ਆ ਤੇ ਥਣ ਦੀ ਕੁਆਲਿਟੀ ਵੀ ਜਿਹੜੀ ਦੋਸਤੋ ਹੱਥੀਂ ਚਵਾਈ ਵਾਲਾ ਥਣ ਆ, ਠੀਕ ਆ। ਬਾਕੀ ਜਿੰਨਾ ਵੀ ਹੋ ਸਕੇ ਨਾਲ ਦੀ ਨਾਲ ਆਪਾਂ ਧਾਰਾਂ ਮਾਰ ਕੇ ਤੁਹਾਨੂੰ ਇਹਦੀਆਂ ਵੀ ਦਿਖਾ ਦਾਂਗੇ, ਤਾਂ ਜੋ ਕਿਸੇ ਵੀਰ ਨੇ ਦੂਰੋਂ ਨੇੜਿਓਂ, ਠੀਕ ਆ ਜੀ, ਕੋਈ ਡਿਸੀਜਨ ਲੈਣਾ ਤੇ ਉਹ ਸੌਖਾ ਰਹੇ ਤੁਹਾਡੇ ਲਈ ਵੀ। ਠੀਕ ਹੈ ਜੀ, ਇੱਕ ਵਾਰੀ ਹੋਰ ਤੋਰ ਦਈਏ ਲੈ ਵੀਰ, ਐ ਨੂੰ ਘੁਮਾ ਦਈਏ। ਹਾਂ, ਲੰਬਾ ਤੋਰ ਦੇ ਇੱਕ ਵਾਰੀ। ਆ ਲਿਓ ਜੀ, ਆ ਮੋੜ ਲਈਏ। ਆ ਠੀਕ ਆ। ਅੱਛਾ, ਤੇ ਬਾਬਾ ਜੀ ਦਾ ਫਿਰ ਕੀ ਮੁੱਲ ਕਰਦੇ ਪਏ ਆਪਾਂ ਲੈਣ ਦੇਣ?
ਇਹਦਾ ਮੁੱਲ ਤੇ ਹੈਗਾ ਜੀ 70,000 ਤੇ ਬਾਕੀ ਲੈ ਦੇ ਜਿਹੜਾ ਉਹ 65,000 ਆ, ਉਹਦੇ ਵਿੱਚੋਂ ਥੋੜਾ ਬਹੁਤਾ ਛੋਟ ਛੱਪਾ ਹੋਊਗਾ।
ਜੀ। 65,000 ਚੋਂ।
ਹਾਂ, ਕੋਈ ਜ਼ਿਆਦਾ ਮਾਣ ਤਾਣ ਨਹੀਂ ਆਪਾਂ ਰੱਖਿਆ ਵੀ 55 ਲੈ ਲਓ, 60 ਲੈ ਲਓ।
ਹਾਂਜੀ ਹਾਂਜੀ,
ਹਾਂ, ਤੇ ਬਾਕੀ ਉਹ ਮਾਣ ਤਾਣ ਭੈਣ ਭਰਾ ਉਹ ਫੋਨ ਲਾਵੇ ਜਿਹੜਾ ਕੋਈ ਥੋੜਾ ਬਹੁਤਾ ਮਾਣ ਤਾਣ ਹੋਊਗਾ ਦੋਵਾਂ ਵੈੜਾਂ ਮਗਰ, ਕੋਈ ਜ਼ਿਆਦਾ ਆਪਾਂ ਫਰਕ ਨਹੀਂ ਰੱਖਿਆ।
ਠੀਕ ਠੀਕ। ਉਹ ਜ਼ਿਆਦੀਆਂ ਗੁੰਜਾਇਸ਼ਾਂ ਨਹੀਂ, ਜਿੰਨੀ ਕਸਰ ਕੁਸਰ ਹੈਗੀ ਵੀ ਦੱਸ ਦਿੱਤੀ ਹੈ ਕੱਢ ਕੇ।
ਹਾਂ, ਜ਼ਿਆਦਾ ਨਹੀਂ ਕੋਈ ਰੱਖੀ ਤੇ ਥੋੜਾ ਬਹੁਤਾ ਭੈਣ ਭਰਾ ਦਾ ਆਏਗਾ ਇਹਦਾ ਮਾਣ ਜ਼ਰੂਰ ਕਰਾਂਗੇ। ਹਾਂਜੀ ਹਾਂ, ਛੋਟ ਛੱਪਾ ਹੋਊਗਾ, ਜ਼ਿਆਦਾ ਨਹੀਂ ਕੋਈ ਬਹੁਤਾ।
ਬਿਲਕੁਲ ਬਿਲਕੁਲ।
ਤੇ ਦੁੱਧ ਦੀ ਤਸੱਲੀ ਕਰੇ ਕੋਈ, ਦੋ ਟਾਈਮ ਚਾਰ ਟਾਈਮ ਚੋ ਕੇ ਵੇਖੇ ਸਾਡੇ ਘਰ, ਕਿਉਂ ਦੁੱਧ ਹੁੰਦਾ ਸੇਵਾ ਦਾ, ਤੁਹਾਨੂੰ ਪਤਾ ਭਾਜੀ।
ਬਿਲਕੁਲ ਜੀ ਬਿਲਕੁਲ,
ਹਾਂ, ਆਪਾਂ ਆਪਣੇ ਘਰ ਦੀ ਗਰੰਟੀ, ਕਿਉਂ ਸਾਹ ਵਾਲੀ ਚੀਜ਼ ਆ।
ਸਹੀ ਹੈ,
ਹਾਂ, ਇਹਦੀ ਗਰੰਟੀ ਕਾਹਦੀ ਗਰੰਟੀ ਤੇ ਬੰਦਾ ਆਪਣੀ ਨਹੀਂ ਦੇ ਸਕਦਾ, ਘੜੀ ਦਾ ਪਤਾ ਨਹੀਂਗਾ।
ਨਹੀਂ ਦੇ ਸਕਦਾ। ਬਿਲਕੁਲ ਬਿਲਕੁਲ। ਲਓ ਦੋਸਤੋ, ਜੋ ਵੀ ਤਸੱਲੀ ਆ, ਜੋ ਵੀ ਕਿਸੇ ਵੀਰ ਨੇ ਆਪਣੀ ਤਸੱਲੀ ਕਰਨੀ ਆ ਇਸ ਕਿੱਲੇ ਦੇ ਉੱਪਰ, ਠੀਕ ਆ ਜੀ।
ਹਾਂਜੀ।
ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਚੋਣ ਚਵਾਉਣ ਦੇ ਵਿੱਚ ਕੋਈ ਨਾ ਨੁੱਕਰ ਨਹੀਂਗੀ। ਇਸ ਕਰਕੇ ਤਸੱਲੀ ਪਹਿਲਾਂ ਕਰ ਲਓ ਮੇਰਾ ਵੀਰ, ਬਾਅਦ ਦੇ ਵਿੱਚ ਕੋਈ ਕੰਤੂ ਪਰੰਤੂ ਨਾ ਕਰਿਓ, ਠੀਕ ਆ। ਤੇ 65,000 ਦੇ ਵਿੱਚੋਂ ਲੈਸ ਹੋ ਜੂਗੀ ਥੋੜਾ ਬਹੁਤਾ ਮਾਨ ਤਾਨ, 70,000 ਡਿਮਾਂਡ ਆ।
ਹਾਂ ਹਾਂ, ਕਿਉਂ ਭਾਜੀ ਪਤਾ ਵੀ ਤੁਹਾਨੂੰ ਪਤਾ ਅਸੀਂ ਵੀ ਮੁੱਲ ਹੀ ਲਿਆਂਦੀਆਂ ਤੇ ਨਾ ਤੇ ਇਹ ਚੀਜ਼ ਮੁੜ ਕੇ ਵਾਪਸ ਹੁੰਦੀ ਆ ਤੇ ਨਾ ਆਪਾਂ ਉਲਾਂਭਾ ਲੈਣਾ ਵਾ।
ਹਾਂ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਸਾਫ ਸੁਥਰੀ ਗੱਲ ਜੋ ਦੱਸਿਆ ਵਾ ਉਹ 100% ਨਿਕਲੂ।
ਕੱਲ ਨੂੰ ਬਾਬਾ ਜੀ ਇੱਕ ਗੱਲ ਬਹੁਤ ਹੀ ਫੇਸ ਕਰਨੀ ਪੈ ਰਹੀ ਆ ਵੀ ਕੱਲ ਨੂੰ ਬੰਦਾ 2-4 ਦਿਨ ਚੋ ਕੇ ਕਹਿ ਦਿੰਦਾ ਵੀ ਮੇਰੀ ਵਾਪਸ ਕਰ ਲਓ, ਕਰਵਾ ਦਿਓ, ਉਹ ਗੱਲਾਂ ਗਲਤ ਨੇ, ਇਹ ਚੀਜ਼ਾਂ ਦੇ ਵਿੱਚ ਨਹੀਂ ਹੁੰਦਾ ਜੀ।
ਹਾਂ ਹਾਂ, ਉਹ ਹੁੰਦੀਆਂ ਨਹੀਂ, ਨਾ ਕੋਈ ਤੁਹਾਨੂੰ ਹੀ ਕਵੇ ਤੇ ਨਾ ਕੋਈ ਸਾਨੂੰ ਹੀ ਕਵੇ, ਅਗਲਾ ਤਸੱਲੀ ਆਪਣੀ ਕਰੇ ਜਿਹਨੇ ਪੈਸੇ ਦੇ ਕੇ ਚੀਜ਼ ਲੈਣੀ।
ਹਾਂ, ਕਵੇ ਪਹਿਲਾਂ ਕਰੇ, ਸਾਈ ਬਿਆਨਾ ਕਰਕੇ ਪਹਿਲਾਂ ਕਰੇ ਵੀ ਮੈਨੂੰ ਲੈਣੀ ਚਾਹੀਦੀ ਹੈ ਜਾਂ ਨਹੀਂ ਲੈਣੀ ਚਾਹੀਦੀ।
ਹਾਂ
ਲਓ ਦੋਸਤੋ, ਇਹ ਦੋ ਪਸ਼ੂ ਆਪਾਂ ਤੁਹਾਨੂੰ ਦਿਖਾਤੇ ਆ, ਦੋਵੇਂ ਵਹਿੜਾਂ।
ਕੋਈ 18-18, 20-20 ਕਿੱਲੋ, 20-20 ਕਿੱਲੋ ਤੇ ਜਿਹੜੀਆਂ ਹੁਣ ਚੱਲ ਰਹੀਆਂ ਨੇ।
ਹਾਂ।
ਕੋਈ ਚੰਗੀ ਸੇਵਾ ਕਰ ਲਓਗੇ ਦੋਸਤੋ, ਤਾਜ਼ੀਆਂ ਸੱਜਰ ਸੂਈਆਂ ਦੇ ਵਿੱਚ ਆ, ਕੋਈ ਚੰਗੀ ਸੇਵਾ ਕਰ ਲਊਗਾ, ਕੋਈ ਕਿੱਲੋ 2 ਕਿੱਲੋ ਵਧਾ ਵੀ ਸਕਦੇ ਆ, ਕੋਈ 2 ਕਿੱਲੋ ਘਟਾ ਵੀ ਸਕਦੇ ਆ, ਕਿ ਦਰਮਿਆਨੀ ਸੇਵਾ ਰਹਿ ਗਈ।
ਹਾਂ। ਹਾਂ।
ਇਹ ਪਸ਼ੂ ਆ, ਠੀਕ ਹੈ ਜੀ। ਰੇਟ ਪੜਤਾ ਆਪਾਂ ਬਿਲਕੁਲ ਤੁਹਾਡੇ ਨਾਲ ਸਾਂਝਾ ਕਰਤਾ।
ਹਾਂਜੀ, ਇਹ ਤੇ 20 ਪਲੱਸ ਚੱਲੂਗੀ ਨਾ ਗੋਰੀ ਤੇ।
ਹਾਂਜੀ।
ਤੇ ਉਹ ਜਿਹੜੀ ਉਹ ਤੇ 25 ਪਲੱਸ ਜਾਊਗੀ, ਕਿਉਂ ਸੇਵਾ ਅਜੇ ਦੁੱਧ ਤੇ ਆਉਂਦਾ ਵਾ, ਪੀਕ ਲੈਵਲ ਤੇ ਆਉਣ ਡਈਆਂ ਅਜੇ ਵੱਧਦੀਆਂ ਰੋਜ਼ ਦਾ।
ਆ ਬਿਲਕੁਲ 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 ਬਿਲਕੁਲ।
4 ਦਿਨ ਹੋਰ ਆਪਣੇ ਕੋਲ ਰਹਿ ਗਈਆਂ ਤੇ ਇਹ ਵੇਖਿਓ ਤੁਸੀਂ ਉਹ 25 ਤੇ ਜਾਊਗੀ ਘੱਟ ਤੋਂ ਘੱਟ ਵੀ, ਤੇ ਇਹ ਵੀ 21 22 ਤੋਂ ਇਹ ਵੀ ਨਹੀਂ ਮਰਦੀ।
ਆ ਠੀਕ ਹੈ ਜੀ।
ਹਾਂ, 20 ਕਿੱਲੋ ਤੇ ਹੁਣ ਇਸ ਟਾਈਮ ਤੇ ਇਹ ਗੋਰੀ ਗਾਂ ਜਿਹੜੀ ਇਹ ਚੱਲਣ ਡਈ ਆ, ਤੇ ਆਪਾਂ 18 ਕਹਿ ਕੇ ਹੀ ਅਗਲੇ ਨੂੰ ਤਸੱਲੀ ਕਰਾਉਣੀ।
ਅੱਛਾ।
ਉਹ 22 ਤੇ ਆ, ਉਹਦਾ 20 ਕਿਹਾ ਆਪਾਂ ਇਸੇ ਕਰਕੇ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਬਾਬਾ ਜੀ ਨੰਬਰ ਬੋਲ ਦਈਏ ਆਪਣੇ।
ਹਾਂਜੀ, ਨੰਬਰ ਲਿਖ ਲਓ ਜੀ, 62834 60340।
ਹਾਂ ਹਾਂਜੀ। ਠੀਕ ਹੈ ਜੀ।
ਹਾਂਜੀ।
ਇੱਕੋ ਨੰਬਰ ਹੀ ਚੱਲਦਾ ਨਾ ਜੀ?
ਹਾਂ, ਇੱਕੋ ਹੀ ਆ, ਦੂਜਾ ਵੀ ਹੈਗਾ ਕਾਕੇ ਦਾ ਆਪਣਾ।
ਅੱਛਾ ਜੀ।
ਤੇ ਬਸ ਇਹੋ ਹੀ ਠੀਕ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਬਾਬਾ ਨਰਿੰਦਰ ਸਿੰਘ ਜੀ, ਪਿੰਡ ਵੇਈਂ ਪੂਈਂ ਤੁਸੀਂ ਖਾਸ ਵਿਜ਼ਿਟ ਕਰਨੀ ਆ। ਠੀਕ ਹੈ ਜੀ। ਵੈਸੇ ਖੰਡੂਰ ਸਾਹਿਬ ਸ਼ਹਿਰ ਸਿਟੀ ਵੀ ਥੋੜੀ ਦੂਰੀ ਤੇ, ਕੋਈ 5-4 ਕਿਲੋਮੀਟਰ ਦੀ ਦੂਰੀ ਆ। ਤੇ ਵੈਸੇ ਖੰਡੂਰ ਸਾਹਿਬ ਮੋੜ ਤੁਸੀਂ ਜਿਹੜੀ ਆ ਵਿਜ਼ਿਟ ਕਰਨੀ ਆ, ਉੱਥੇ ਆਣ ਕੇ ਕਾਲ ਕਰ ਸਕਦੇ ਜੇ, ਬਿਲਕੁਲ ਨਾਲ ਲੱਗਦੇ ਘਰ ਹੈਗੇ ਆ।
ਹਾਂਜੀ। ਹਾਂਜੀ। ਹਾਂਜੀ, ਖਡੂਰ ਸਾਹਿਬ ਤੋਂ 5 ਕਿਲੋਮੀਟਰ ਜੇ ਤੇ ਤਰਨਤਾਰਨ ਤੋਂ 14 ਕਿਲੋਮੀਟਰ ਜੇ।
ਹਾਂ। ਠੀਕ ਹੈ ਜੀ।
ਹਾਂ, ਤਰਨਤਾਰਨ ਤੋਂ ਗੋਇੰਦਵਾਲ ਸਾਹਿਬ ਵਾਲੇ ਰੋਡ ਤੇ ਨਾ, ਤਰਨਤਾਰਨ ਤੋਂ ਇਹ ਹੈਗਾ ਜੇ ਕੋਈ 14 ਕਿਲੋਮੀਟਰ ਤੇ ਖਡੂਰ ਸਾਹਿਬ ਮੋੜ, ਤੇ ਨਾਲ ਹੀ ਪੈਟਰੋਲ ਪੰਪ ਬੰਦ ਹੋਇਆ, ਤੇ ਛੋਟੀ ਜਿਹੀ ਸੜਕ ਹੈ 1 ਕਿਲੋਮੀਟਰ ਤੇ ਆਪਣੀ ਬਹਿ ਕੇ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਇਹ ਐਡਰੈਸ ਆ, ਐਡਰੈਸ ਕਨਫਰਮ ਤੁਸੀਂ ਕਰ ਲਿਓ, ਠੀਕ ਹੈ ਜੀ। ਤੇ ਜੇਕਰ ਕਿਸੇ ਵੀਰ ਨੂੰ ਨਹੀਂ ਪਤਾ ਲੱਗਦਾ, ਕਾਲ ਕਰ ਲਿਓ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।